ਕਿ ਦੇਖੋ ਜੀ ਇਨਸਾਨ ਦੀ ਸਾਰੀ ਜ਼ਿੰਦਗੀ ਜਰੀ ਹੈ ਉਹ ਕਮਾਉਂਦੇ ਨਿਕਲ ਜਾਂਦੇ ਔਰ ਆ ਘਰ ਕੇ ਦਿੱਤੇ ਹੋ ਜਾਂਦਾ ਉਹ ਕਬਰਿਸਤਾਨ ਹੈ ਔਰ ਕਬਰਸਤਾਨੀ ਇਹ ਕੈਸੀ ਚੀਜ਼ ਹੈ ਜਿਨ੍ਹਾਂ ਨੂੰ ਸਾਡੇ ਲੋਕਾਂ ਨੂੰ ਦਵਾਉਣ ਬਾਤ ਸਭ ਤੋਂ ਵੱਧ ਜ਼ੋਰ ਲੱਗਦਾ ਹੈ ਤੇ ਇਸ ਕਰਕੇ ਅਸੀਂ ਆਪਣੀ ਕਮਿਸ਼ਨ ਦੇ ਮਤਲਬ ਅਕ ਵੱਤ ਦਵਾਤ ਜਰੀਏ ਇਸ ਮੁੱਦੇ ਤੋਂ ਆਵਾਜ਼ ਮਨਾ ਕੇ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਮੈਂ ਔਰ ਮੈਂ ਅਸੀਂ ਕੋ ਲੀਡਰ ਨਹੀਂ ਅਸੀਂ ਕੋਈ ਨੇਤਾ ਨਹੀਂ ਅਸੀਂ ਕੋਈ ਮੰਤਰੀ ਨਹੀਂ ਅਸੀਂ ਸੇਵਾਦਾਰ ਬਣ ਕੇ ਆਪਣੇ ਲੋਕਾਂ ਦੀ ਮਦਦ ਕਰਾਂਗੇ ਤੈਨੂੰ ਕੁੱਝਲ ਖਰਾਬ ਹੋਣ ਦੀ ਲੋੜ ਨਹੀਂ ਦੱਸੇ ਜਦੋਂ ਮਰਜੇ ਤਾਰੀਖਾ ਰਜਿਸਟਰੀ ਆ ਕੇ ਮੈਨੂੰ ਘੂਟੋ ਫਰ ਕੇ ਸੁੱਤੇ ਉੱਠੇ ਨੂੰ ਫਰ ਕੇ ਮੇਰੇ ਕੋਲ ਕੰਮ ਲਾਓ ਮੈਂ ਕੋਲ ਕਮਿਸ਼ਨ ਦੇ ਮਤਲਬ ਉਹ ਰੈਗੂਲੇਸ਼ਨ ਦੇ ਮਤਲਬ ਹਰ ਪੱਖ ਨਾਲ ਆਪਣੇ ਲੋਕਾਂ ਦੀ ਮਦਦ ਲਈ ਤਿਆਰ ਜਿਸ ਸੱਤ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਨਾ ਕਿ ਤੁਸੀਂ ਆਪਣੀ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ ਔਰ ਸਾਡੀ ਖੁਸ਼ੀਆਂ ਦਾ ਹਿੱਸਾ ਬਣ ਆਏ ਹੋ ਤੁਹਾਡਾ ਧੰਨਵਾਦ ਵੇਖੋ ਜੀ ਸੀਐਮ ਸਾਹਿਬ ਵੱਲੋਂ ਸਾਡੇ ਸੁਪਰੀਮ ਸਾਹਿਬ ਵੱਲੋਂ ਔਰ ਸਾਡੀ ਸਮੂਚੀ ਲੀਡਰਸ਼ਿਪ ਵੱਲੋਂ ਜੇ ਮੈਨੂੰ ਐਮ ਜੀ ਮੈਂਵਰੀ ਦਿੱਤੀ ਗਈ ਸੱਤ ਤੋਂ ਮੈਂ ਧੰਨਵਾਦ ਕਰਨਾ ਚਾਹੁੰਨਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਸੀਐਮ ਸਾਹਿਬ ਦਾ ਅਰਿੰਨ ਕੇਜਰਵਾਲ ਜੀ ਸੁਪਰੀਮ ਜੀ ਦਾ ਔਰ ਸਾਡੀ ਸਮੂਚੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜ਼ਾਹਰ ਕੀਤਾ ਤੇ ਮੈਨੂੰ ਵਿਸ਼ਵਾਸ ਹੈ ਕਿ ਦਿੱਤੇ ਹੋਏ ਜ਼ਿੰਮੇਵਾਰੀ ਨੂੰ ਮੈਂ ਇਮਾਨਦਾਰੀ ਔਰ ਉਲਵਲ ਦਰਜੇ ਤੇ ਲੈ ਕੇ ਨਿਭਾਵਾਂਗਾ ਤਾਂ ਜੋ ਸਾਡਾ ਜਿਹੜਾ ਗ੍ਰਾਫ ਹੈ ਉਹ ਆਮਾਦੀ ਪਾਰਟੀ ਦੇ ਗ੍ਰਾਫ ਨੂੰ ਨੁਕਸਾਨ ਨਾ ਹੋ ਸਕੇ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਜੀ ਵੇਖੋ ਜੀ ਜਿਵੇਂ ਸਾਨੂੰ ਇਸ ਪਦਵੀ ਦੇ ਦਾ ਅਸੀਂ ਇਸ ਪਦਵੀ ਦੇ ਉੱਤੇ ਬੈਠਨੇ ਆ ਸਾਡੀ ਰਣਨੀਤੀ ਇਹ ਹੋਏਗੀ ਜਿਵੇਂ ਸਾਡੀ ਕਮਿਊਨਿਟੀ ਦੀਆਂ ਮੁਸ਼ਕਲਾਂ ਨੇ ਉਹ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਸਾਰੀ ਇਹ ਪਹਿਲੀ ਕੋਸ਼ਿਸ਼ ਹੋਏਗੀ ਕਿ ਸੈਕੰਡ ਪੈਨੋਟੀ ਸਾਡੀ ਇਹ ਹੋਏਗੀ ਕਿ ਜੇ ਵੱਧ ਤੋਂ ਵੱਧ ਜਰਾ ਉਹ ਆਪਣੇ ਗਰੀ ਪੈਚਾਰੇ ਦੀ ਬੰਫਰ ਕੇ ਪਰ ਨੋਟਿਸ ਦੀ ਬੰਫਰ ਕੇ ਉਹਨਾਂ ਨੂੰ ਜਾਗਰੂਕਿਤ ਕੀਤਾ ਜਾਵੇ ਪੰਜਾਬ ਵਿੱਚ ਵਸਦੇ ਈਸਾਈ ਪੈਚਾਰੇ ਨੂੰ ਕੀ ਕਹਿਣਾ ਚਾਹੁੰਦੇ ਔਰ ਕਿਹੜੇ ਕਿਹੜੇ ਮੁਸ਼ਕਲਾਂ ਦਾ ਉਹਨਾਂ ਜਿਹੜਾ ਆਪਣੇ ਸਾਹਮਣਾ ਕਰਨਾ ਪੈਂਦਾ ਸੀ ਉਹਨਾਂ ਮੁਸ਼ਕਲਾਂ ਨੂੰ ਤੁਸੀਂ ਹੱਲ ਕਰੋਗੇ ਜੀ ਵੇਖੋ ਜੀ ਪੰਜਾਬ ਵਿੱਚ ਵਸਦੇ ਸਾਰੇ 크ਿਸਚਨ ਪੈਚਾਰੇ ਨੂੰ ਪਹਿਲੋਂ ਤਾਂ ਮੈਂ ਧੰਨਵਾਦ ਕਹਿਣਾ ਚਾਹਨਾ ਜਿਹੜੇ ਮੇਰੀ ਖੁਸ਼ੀ ਵਿੱਚ ਸ਼ਰੀਕ ਹੋਏ ਨੇ ਆਪਣੇ ਨਗਰਾਂ ਵਿੱਚ ਆਪਣੇ ਪਰਿਵਾਰਾਂ ਵਿੱਚ ਟੋਲਾ ਨਾਲ ਲੱਡੂ ਵੰਡ ਕੇ ਮਠਿਆਈਆਂ ਵੰਡ ਕੇ ਤੁਸੀਂ ਦੇਖ ਹੀ ਰਹੇ ਹੋ ਖੁਸ਼ੀਆਂ ਮਨਾ ਰਹੇ ਨੇ ਔਰ ਮੈਂ ਉਹਨਾਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੇਰੀ ਖੁਸ਼ੀ ਵਿੱਚ ਸ਼ਰੀਕ ਹੋ ਕੇ ਮੇਰਾ ਹੌਸਲਾ ਵਧਾਇਆ ਤੇ ਮੈਂ ਉਹਨਾਂ ਨੇ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਤੁਹਾਨੂੰ ਖੱਜਲ ਖਰਾਬ ਹੋਣ ਦੀ ਲੋੜ ਨਹੀਂ ਤੁਸੀਂ ਜਦੋਂ ਮੱਝੇ ਤਾਰੀਵਾਰ ਰੈਜੀਸਟੈਂਸ ਤੇ ਆ ਕੇ ਮੈਨੂੰ ਗੁੱਟੋ ਫੜ ਕੇ ਸੁੱਤੇ ਉੱਠੇ ਨੂੰ ਫੜ ਕੇ ਮੇਰੇ ਕੋਲੋਂ ਕੰਮ ਲਓ ਮੈਂ ਇਹਦੇ ਕੋਲ ਕਮਿਸ਼ਨ ਦੇ ਮਤਲਬ ਹੈ ਰੂਲ ਰੈਗੂਲੇਸ਼ਨ ਦੇ ਮਤਲਬ ਉਹ ਹਰ ਪੱਖ ਨਾਲ ਆਪਣੇ ਲੋਕਾਂ ਦੀ ਮਦਦ ਲਈ ਤਿਆਰ ਆਂ ਔਰ ਮੈਂ ਅਸੀਂ ਕੋ ਲੀਡਰ ਨਹੀਂ ਅਸੀਂ ਕੋਈ ਨੇਤਾ ਨਹੀਂ ਅਸੀਂ ਕੋਈ ਮੰਤਰੀ ਨਹੀਂ ਅਸੀਂ ਸੇਵਾਦਾਰ ਬਣ ਕੇ ਆਪਣੇ ਲੋਕਾਂ ਦੀ ਮਦਦ ਕਰਾਂਗੇ ਔਰ ਆਪਣੇ ਲੋਕਾਂ ਦਾ ਗਰਾਫ ਜਿਹੜਾ ਉਹ ਉੱਪਰ ਕਰਾਂਗੇ 2024 ਵਿੱਚ ਆਉਣ ਵਾਲੇ ਜਿਹੜੇ ਇਲੈਕਸ਼ਨ ਆ ਉਹ ਸਬੰਧੀ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਬਿੰਗਲ ਵੱਜਣ ਵਾਲਾ ਔਰ ਜਦੋਂ ਬਿੰਗਲ ਵੱਜਣ ਵਾਲਾ ਸਾਰੇ ਤੈਰੀ ਚੱਲ ਰਹੀ ਹੈਗੀ ਔਰ ਅਸੀਂ ਇਹ ਮਾਨ ਸਾਹਿਬ ਹਨ ਨੂੰ ਕਿੰਨੇ ਕਈ ਦਫਾ ਸੀ ਜਿੱਦੋਂ ਕਿਤੇ ਬੈਠੀਏ ਦੱਸੇ ਇਹ ਕੱਲ ਚੱਲਦੀ ਹੈ ਤਾਂ ਇਹ ਕੱਲ ਬਿਲਕੁਲ ਹੈ ਤੇ ਅਸੀਂ ਗੁਰਦਾਸਪੁਰ ਦੀ ਸੀਟ ਜਿਵੇਂ ਸਭ ਤੋਂ ਅਵਲ ਦਰਜੇ ਤੇ ਲੈ ਆ ਕੇ ਬਾਕੀ ਸੀਟਾਂ ਨੂੰ ਵੱਧ ਕੁਆਂਟੀਟੀ ਦੇ ਵੋਟਾਂ ਹਰ ਪੱਖ ਨਾਲ ਵੋਟਰ ਸਪੋਰਟਰਾਂ ਨੂੰ ਰੈਡੀ ਕਰਕੇ ਆਪਣੇ ਲੋਕਾਂ ਨੂੰ ਤਿਆਰ ਕਰਕੇ ਔਰ ਇਹਨਾਂ ਦੋਵਾਂ ਭਗਨਕੋਟ ਤੇ ਗੁਰਦਾਸਪੁਰ ਦੇ ਵਿੱਚੋਂ ਇੱਕ ਵਧੀਆ ਲੀਡ ਦੇ ਨਾਲ ਆਮਾਦੀ ਪਾਰਟੀ ਦੇ ਚੋਲੇ ਵਿੱਚ ਜਿੱਤ ਪਾਵਾਂਗੇ ਮੇਰਾ ਸਵਾਲ ਹੈ ਤੁਹਾਡੇ ਲਈ ਜੀ ਇਸਾਈ ਪਾਇ ਚਾਰੇ ਨੂੰ ਖਾਸ ਕਰਕੇ ਕਬਰਸਥਾਨਾਂ ਦੀ ਬਹੁਤ ਮੁਸ਼ਕਲ ਹੈ ਉਸ ਸਬੰਧੀ ਕੀ ਕਰੋਗੇ ਜੀ ਬਿਲਕੁਲ ਜੀ ਅਸੀਂ ਆਪਣੀ ਕਮਿਸ਼ਨ ਦੇ ਮੁਤਾਬਕ ਅਸੀਂ ਜਿੱਥੇ-ਕਿੱਥੇ ਕਬਰਸਤਾਨ ਦੱਬੇ ਹੋਏ ਨੇ ਕੁਝ ਸ਼ਰਾਰਤ ਦੇ ਬੰਦੇ ਵੱਲੋਂ ਤਰਨਾਟਾ ਵੱਲੋਂ ਅਸੀਂ ਉਹਨਾਂ ਨੂੰ ਬਿਲਕੁਲ ਕਢਾਵਾਂਗੇ ਔਰ ਪ੍ਰੋਸੈਸਰ ਦੀ ਮਦਦ ਦੇ ਨਾਲ ਉਹ ਕਢਾ ਕੇ ਗਰੀਬ ਲੋਕਾਂ ਦੇ ਹਵਾਲੇ ਕੀਤੇ ਜਾਣਗੇ ਆਪਣੀ ਕਮਿਊਨਿਟੀ ਦੇ ਹਵਾਲੇ ਕੀਤੇ ਜਾਣਗੇ ਤਾਂ ਜੋ ਲੋਕ ਉਹਨਾਂ ਥਾਵਾਂ ਦਾ ਜਿਹੜਾ ਉਹ ਇਸਤੇਮਾਲ ਕਰ ਸਕਣ ਕਿਉਂਕਿ ਵੇਖੋ ਜੀ ਇਨਸਾਨ ਦੀ ਸਾਰੀ ਜ਼ਿੰਦਗੀ ਜਰੀ ਹੈ ਉਹ ਕਮੋਂਦੇ ਨਿਕਲ ਜਾਂਦੇ ਔਰ ਆ ਘਰ ਕੀ ਦਿੱਤੇ ਹੋ ਜਾਂਦਾ ਉਹ ਕਬਰਸਤਾਨ ਔਰ ਕਬਰਸਤਾਨੀ ਇਹ ਕੈਸੀ ਚੀਜ਼ ਹੈ ਜਿਨ੍ਹਾਂ ਨੂੰ ਸਾਡੇ ਲੋਕਾਂ ਨੂੰ ਦਵਾਉਣ ਵਾਸਤੇ ਸਭ ਤੋਂ ਵੱਧ ਜੋਰ ਲੱਗਦਾ ਹੈ ਤੇ ਇਸ ਕਰਕੇ ਅਸੀਂ ਆਪਣੀ ਕਮਿਸ਼ਨ ਦੇ ਮਤਲਬਕ ਵੱਧ ਦਵਾਦ ਜਰੀਏ ਇਸ ਮੁੱਦੇ ਤੋਂ ਆਵਾਜ਼ ਮਨਾ ਕੇ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਖੀਰ ਵਿੱਚ ਗੁਰਦਾਸਪੁਰ ਦੇ ਵਿੱਚ ਵਸਦੇ ਲੋਕਾਂ ਨੂੰ ਕੀ ਕਹਿਣਾ ਚਾਹੂੰਗਾ ਜੇ ਮੈਂ ਗੁਰਦਾਸਪੁਰ ਦੇ ਵਿੱਚ ਵਸਦੇ ਸਾਰੇ ਪਰਿਵਾਰਾਂ ਨੂੰ ਇੱਕ ਅਪੀਲ ਕਰਨੇ ਚਾਹਾਂਗਾ ਕਿ ਜੇ ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ ਹੈ ਤਾਂ ਮੈਂ ਵੀ ਤੁਹਾਡੇ ਈਮਾਨ ਨੂੰ ਔਰ ਤੁਹਾਡੇ ਵਿਸ਼ਵਾਸ ਨੂੰ ਠੇਸ ਨਹੀਂ ਸਗੋਂ ਤੁਹਾਡਾ ਵਿਸ਼ਵਾਸ ਜਿੱਤ ਕੇ ਅਸੀਂ ਆਪਣੇ ਗੁਰਦਾਸਪੁਰ ਦਾ ਨਾਮ ਹੋਰ ਉੱਚਾ ਕਰਾਂਗੇ ਸਿਰਫ ਤੁਹਾਡੇ ਸਾਥ ਨਾਲ ਗੁਰਦਾਸਪੁਰ ਦੇ ਸਾਥ ਨਾਲ ਗੁਰਦਾਸਪੁਰ ਦੇ ਭੈਣ ਭਰਾਵਾਂ ਦੇ ਨਾਲ ਗੁਰਦਾਸਪੁਰ ਦੇ ਸਮੁੱਚੇ ਲੀਡਰਸ਼ਿਪ ਦੇ ਨਾਲ ਬਹੁਤ ਬਹੁਤ ਧੰਨਵਾਦ ਧੰਨਵਾਦ